ਜਿਨਨੇ ਸਵਾਸ ਤੋਂ ਲੈ ਕੇ ਭੇਜੇ ਸੀ ਉਹਨੇ ਇਹ ਲੈ ਲੇ ਇਹ ਇੱਕ ਵੀ ਵੱਧ ਨਹੀਂ ਲੈ ਸਕਦਾ ਇੱਕ ਵੀ ਘੱਟ ਨਹੀਂ ਲੈ ਸਕਦਾ ਹਾਂ ਉਹ ਦਰਸ਼ਕੋ ਮੈਨੂੰ ਇਹ ਤਾਂ ਦੱਸ ਦਿਓ ਜਿਨਨੇ ਡੇਰੇਦਾਰ ਆ ਸਾਰਿਆਂ ਦੇ ਦੁਆਲੇ ਪੰਜ-ਪੰਜ ਰਫਲਾਂ ਵਾਲੇ ਬੈਠੇ ਆ ਹੂੰ ਜਿਹੜੇ ਤੁਹਾਨੂੰ ਇਹ ਗੱਲ ਕਹਿੰਦੀ ਆ ਉਤੋਂ ਲਿਖਿਆ ਉਹਨਾਂ ਨੂੰ ਆਪ ਨੂੰ ਨਹੀਂ ਯਕੀਨ ਵੀ ਸਾਨੂੰ ਨਾ ਕੋਈ ਮਾਰ ਜੇ ਹੂੰ ਉਹਨਾਂ ਦੇ ਪੰਜ-ਪੰਜ ਬੈਠੇ ਕਿ ਨਹੀਂ ਦੁਆਲੇ ਤੇ ਜੇ ਉਹਨਾਂ ਨੂੰ ਆਪ ਨੂੰ ਹੀ ਨਹੀਂ ਭਰੋਸਾ ਵੇ ਸਾਡੀ ਉਤੋਂ ਲਿਖਿਆ ਭਾਈ ਜਿੰਨੇ ਸਵਾਸੇ ਸੀ ਲੈਣੇ ਉਦੋਂ ਹੀ ਮਰਨਾ ਤਾਂ ਉਹ ਤੁਰ ਕੇ ਤਾਂ ਵਿਖਾਉਣ ਕਿਸੇ ਸੜਕ ਤੇ ਵਿਆਹ ਜਾਣੇ ਭਾਈ ਅਸੀਂ ਬਿਨਾਂ ਸੁਰੱਖਿਆ ਆਪ ਤਾਂ ਸੁਰੱਖਿਆ ਲਈ ਬੈਠੇ ਵੀ ਸਾਨੂੰ ਕੋ ਮਾਰ ਨਾ ਜਾਵੇ ਤੇ ਤੁਹਾਡੇ ਦਿਮਾਗ ਚ ਪਾਉਂਦੀ ਵੀ ਉਤੋਂ ਲਿਖਿਆ ਹੁਣ ਹੋਰ ਗੱਲ ਹੋ ਗਈ ਹਾਂ ਇੱਕ ਕਲਮ ਤਾਂ ਹੋ ਗਈ ਉਹ ਹਾਂ ਇੱਕ ਕਲਮ ਤੁਹਾਡਾ ਭਾਗਿਆ ਲਿਖਣ ਵਾਲੀ ਇੱਥੇ ਬੈਠੀ ਹਾਂ ਜਿਹੜੀ ਨੂੰ ਦਰਸ਼ਕੋ ਤੁਸੀਂ ਪਛਾਣਨਾ ਜਦੋਂ ਉਹ ਕਾਨੂੰਨ ਆਏ ਆ ਤਿੰਨੇ ਤਿੰਨੇ ਕਾਨੂੰਨਾ ਵੇਲੇ ਆ ਗਿਆ ਵੀ ਯਾਰ ਇਹ ਮਤਲਬ ਨਾ ਜਿਹੜਾ ਇਹ ਮਤਲਬ ਜ਼ਮੀਨਾਂ ਖੋਹੀਆਂ ਜਾਣਗੀਆਂ ਹਾਂ ਸਾਡੇ ਜਿਹੜੇ ਕਿਸਾਨ ਆਗੂ ਸੀ ਸਾਨੂੰ ਉਹਨਾਂ ਨੇ ਸੜਕਾਂ ਤੇ ਪਾ ਲਿਆ ਬਾ ਆ ਕੇ ਸੜਕਾਂ ਤੇ ਸਾਨੂੰ ਦੱਸਤਾ ਵੀ ਯਾਰ ਜੇ ਅਸੀਂ ਨਾ ਹੰਬੜਾ ਮਾਰਿਆ ਤੇ ਸਾਡੀਆਂ ਜ਼ਮੀਨਾਂ ਖੋਹੀਆਂ ਜਾਣਗੀਆਂ ਜੇ ਜ਼ਮੀਨਾਂ ਖੋਹੀਆਂ ਗੀਆਂ ਤੁਹਾਡੇ ਰੋਟੀ ਜਿਹੜੇ ਤੁਸੀਂ ਪੁਰਖਿਆਂ ਤੋਂ ਲਾ ਕੇ ਰੋਟੀ ਖਾਂਦੇ ਆਇਆ ਤੇ ਰੋਟੀ ਜਾਓ ਬਿਲਕੁਲ ਜੇ ਰੋਟੀ ਜਾਣ ਦਾ ਮਸਲਾ ਹੱਲ ਮਤਲਬ ਬਣਿਆ ਉਦੋਂ ਫਿਰ ਸਾਰਿਆਂ ਨੂੰ ਸਮਝਾਤਾ ਤੇ ਸਾਰੇ ਦਿੱਲੀ ਨੂੰ ਤੁਰਪੇ ਬਿਲਕੁਲ ਦਿੱਲੀ ਦੀਆਂ ਸੜਕਾਂ ਤੇ ਜਾ ਕੇ ਬਹਿ ਗਏ ਜਿਹੜੀ ਸੜਕ ਤੋਂ ਜਿਹੜੀ ਕਲਮ ਤੋਂ ਹਰੇ ਪੈਨ ਦੇ ਨਾਲ ਇਹ ਲਿਖਵਾਇਆ ਗਿਆ ਸੀ ਪੂੰਜੀ ਪਤੀਆਂ ਵੱਲੋਂ ਵੀ ਅਸੀਂ ਜ਼ਮੀਨ ਤੇ ਕਬਜ਼ਾ ਕਰਨਾ ਆਹ ਕਾਨੂੰਨ ਲਾਗੂ ਕਰ ਉਹਦਾ ਗਲ ਫੜ ਲਿਆ ਜਾ ਕੇ ਸਮਝਾਉਣ ਦੇ ਨਾਲ ਤੁਸੀਂ ਗਲ ਫੜ ਲਿਆ ਦਰਸ਼ਕਾਂ ਨੇ ਜਾ ਕੇ ਉਹਦਾ ਉਸੇ ਹਰੇ ਪੈਨ ਦੇ ਨਾਲ ਲਿਖਾਇਆ ਵੇ ਪਾਈਏ ਜਿਹੜੇ ਕਾਨੂੰਨ ਆ ਅਸੀਂ ਲਾਗੂ ਨਹੀਂ ਕਰਾਂਗੇ ਇੱਕ ਕਲਮ ਉਹ ਹੈ ਇੱਕ ਕਲਮ ਨੂੰ ਪਛਾਣਿਆ ਜਾ ਸਕਦਾ ਉਹਦੇ ਨਾਲ ਲੜਿਆ ਜਾ ਸਕਦਾ ਉਹਦੂੰ ਬਦਲਿਆ ਜਾ ਸਕਦਾ ਉਹਦੇ ਨਾਲ ਤੁਹਾਡਾ ਤੁਸੀਂ ਭਾਅ ਕਹਿ ਜਨੇ ਅਸੀਂ ਕਹਿੰਨੇ ਵੀ ਤੁਹਾਡਾ ਜਿਹੜਾ ਸਾਰਾ ਉਹ ਬਦਲਿਆ ਜਾ ਸਕਦਾ ਤੁਹਾਡਾ ਜਿਹੜਾ ਤੁਹਾਡੀ ਨੌਕਰੀ ਮਿਲਣੀ ਹੈ ਕਿ ਨਹੀਂ ਮਿਲਣੀ ਤੁਹਾਨੂੰ ਮਤਲਬ ਮੁੱਲ ਪੂਬਾ ਜ ਮਿਲਣਾ ਕਿ ਨਹੀਂ ਮਿਲਣਾ ਇੱਕ ਕਲਮ ਉਹ ਹੈ ਇੱਕ ਕਲਮ ਉਹ ਹੈ ਜਿਹਨੂੰ ਨਾ ਅਸੀਂ ਜਾਣਦੇ ਆ ਨਾ ਅਸੀਂ ਪਛਾਣਦੇ ਆਂ ਸਾਨੂੰ ਉਹ ਮਹਾਪੁਰਸ਼ਾਂ ਨੇ ਦੱਸਤੀ ਉਹਨਾਂ ਨੂੰ ਆਪ ਨੂੰ ਉਹਦੇ ਤੇ ਭਰੋਸਾ ਹੈ ਨੀਗਾ ਹੁਣ ਤੁਸੀਂ ਕਿਹੜੀ ਕਲਮ ਦੇ ਆਖੇ ਲੱਗਣਾ ਇਹ ਇਹ ਦੱਸ ਸਕਦੇ ਇਸੇ ਤਰ੍ਹਾਂ ਇਹ ਕਲਮ ਜੋਤਿਸ਼ਾਲੀ ਹੈ ਜਿਹੜੀ ਇਹ ਵੀ ਇਹ ਦੱਸੀ ਜਾਂਦੀ ਹੈ ਕਿਉਂਕਿ ਇਹ ਨਾ ਕਈ ਜੋਤਸ਼ੀਆਂ ਕੋਲੇ ਉੱਠ ਜਾਂਦੀ ਮਤਲਬ ਤੁਸੀਂ ਮੈਂ ਇੱਕ ਹੋਰ ਦੱਸਾਂ ਤੁਹਾਨੂੰ ਅੰਕੜਾ ਜਿਹੜਾ ਆਪਾਂ ਪਹਿਲਾਂ ਗੱਲ ਕਰਕੇ ਥੇ 34.6 ਇੱਕ ਬੱਚੇ ਭਾਰਤ ਚ ਮਰਦੇ ਆ ਇੱਕ ਸਾਲ ਦੇ ਹੁੰਦਿਆ ਹੁੰਦਿਆ 34.6 ਇੱਕ ਬੱਚਿਆਂ ਚੋਂ 17 ਕਿ ਬੀਬੀਆਂ ਚਲੀਆਂ ਗਈਆਂ ਮਾਪੁਰਾਂ ਕੋਲੇ ਉਹ ਕਹਿੰਦੇ ਬੀਬਾ ਜਿੰਨੀ ਕਿ ਲਿਖੀ ਸੀ ਉਹਨਾਂ ਦੀ ਭੋਗਣੀ ਅਸੀਂ ਸਾਡੇ ਹਥਿਆਰ ਅਸੀਂ ਸਿਰ ਤੇ ਅਸੀਂ ਘਰੇ ਆ ਕੇ ਬਹਿ ਗਏ ਬਈ ਜੋਰਦੀ ਜੀ ਜਿੰਨੀ ਕਿ ਲਿਖੀ ਸੀ ਉਹਨਾਂ ਦੀ ਠੀਕ ਆ ਦਸ ਕੋਦੇ ਕੋਲੇ ਚਲੇ ਗਏ ਜੋਤਸੀ ਕੋਲ ਜੋਤਸੀ ਕਹਿੰਦਾ ਭਾਈ ਅੱਠਵਾ ਕਰ ਜੁਮੇਵਾਰ ਐ ਕਰਕੇ ਆ ਕਰ ਲੋ ਜੇ ਬੱਜ ਗਿਆ ਬੱਜ ਗਿਆ ਨਹੀਂ ਤਾਂ ਆ ਜੁਮੇਵਾਰ ਪਿੱਛੇ ਉਹਨੇ ਕੋ ਨਾ ਕੋ ਥੋੜੀ ਜੇਬ ਚੋਂ ਕੱਢ ਲੈਣਾ ਬਾਪਿਆ ਨੇ ਵੀ ਕੋ ਨਾ ਕੋ ਥੋੜੀ ਜੇਬ ਚੋਂ ਕੱਢ ਲੈ ਪੰਜ ਸੱਤ ਹੋਰ ਲਾ ਲੂ ਕਿਸੇ ਕੋਲੇ ਚਲੇ ਗਏ ਕਿ ਸੋਹਰ ਸ਼ੇਬਾਂ ਬਾਬੇ ਕੋਲੇ ਆ ਮੋਗੇ ਵਾਲੇ ਕੋਲੇ ਹੂੰ ਉਹਨੇ ਵੀ ਦਸਤਾ ਵੀ ਭਾਈ ਇਹ ਆਏ ਆ ਤੇ ਆਏ ਆ ਉਹਦੇ ਚੋਂ ਪੰਜ ਕ ਬੰਦੇ ਆ ਜਿਹੜਿਆਂ ਦੇ ਯਾਰ ਅਸੀਂ ਨਹੀਂ ਇਹਨੂੰ ਮੰਨਦੇ ਸੀ ਤਾਂ ਭਾਈ ਸਿਹਤ ਮੰਤਰੀ ਦੇ ਜਾ ਕੇ ਗੱਲ ਪੈਂਦੀ ਆ ਵੀ ਯਾਰ ਇਹਨੇ ਬੱਚੇ ਕਾਤ ਮਾਰ ਲਈ ਹੂੰ ਹੁਣ ਸਿਹਤ ਮੰਤਰੀ ਕੋਲੇ ਚਲੇ ਗਏ ਬੰਦੇ ਗਏ ਪੰਜ ਚੌਟੀਆਂ ਚੋਂ ਪੰਜ ਹੂੰ 34 ਮਰਦੇ ਆ ਨਾ ਪੰਜ ਬੰਦੇ ਗਏ ਉਹਦੇ ਕੋਲੇ ਤਿੰਨ ਖੜੇ ਆਪਦੇ ਜਿਹੜੇ ਡਾਂਗਾ ਵਾਲੇ ਉਹ ਕਹਿੰਦਾ ਤਿੰਨੇ ਜਾਓ ਇਹਨਾਂ ਤਿੰਨ ਤਨ ਮਾਰੋ ਮੋਰਾਂ ਪੰਜ ਬੰਦੇ ਆ ਤਿੰਨ ਤਿੰਨ ਮੋਹਰਾਂ ਚ ਖਾ ਕੇ ਘਰ ਆ ਗਏ ਮੁਕਦਮੇ ਦਰਜ ਕਰਤੇ ਕਿਸੇ ਕੋਸ਼ ਕਰਤਾ ਕਿਤੇ ਕੋਸ਼ ਕਰਤਾ ਜਾਨੀ ਉਹਨਾਂ ਦੀ ਸੁਣਵਾਈ ਨਹੀਂ ਹੋਈ ਕਿਉਂਕਿ ਗਿਣਤੀ ਘੱਟ ਸੀ ਉਹ ਦਰਸ਼ਕੋ ਜੇ 34 ਦੇ 34 ਜਾ ਕੇ ਗਲ ਪੈਂਦੇ ਤਾਂ ਸਿਹਤ ਮੰਤਰੀ ਨੂੰ ਸੋਚਣਾ ਪੈਣਾ ਸੀ ਕਿ ਨਹੀਂ ਪਿਆ ਆਈ ਇਹ ਬਟਾ ਸਾਰੀਆਂ ਸਾਡੇ ਮੂਰੇ ਤਾਂ ਬਣਾਈਆਂ ਗਈਆਂ ਇਹਨਾਂ ਨੂੰ ਖੁੱਲੀ ਆ ਗਿਆ ਚੈਨਲਾਂ ਤੇ ਹੋਰ ਸਾਰੇ ਕਾਸੇ ਤੇ ਤਾਂ ਮਿਲੀ ਵੀ ਇਹਦੇ ਸਰਕਾਰ ਬੰਦ ਕਰ ਸਕਦੀ ਹੈ ਆ ਜਿਹੜੇ ਵਾਸੀ ਕਰਨ ਵਾਲੇ ਤੇ ਦੂਜੇ ਸਾਰੇ ਇਹ ਸਾਡੀ ਧਾਰਾ 51 ਇਹ ਕਹਿੰਦੀ ਹੈ ਵੀ ਬੰਦ ਕਰੋ ਇਹਨਾਂ ਨੂੰ ਹੂੰ ਇਹ ਬੰਦ ਕਰ ਸਕਦੇ ਆ ਪਰ ਬੰਦ ਕਿਉਂ ਨਹੀਂ ਕਰਦੇ ਕਿਉਂਕਿ ਇਹ ਤਾਂ ਇਹਨਾਂ ਦਾ ਫਾਇਦਾ ਕਰਦੇ ਆ ਬੰਦ ਕਿਵੇਂ ਕਰਨਗੇ ਹੂੰ ਉਹਨਾਂ ਨੂੰ ਉਸ ਚੱਕਰ ਚਲ ਜਾਈ ਬੈਠੇ ਜਿਹਦੇ ਚ ਉਸ ਅਸਲੀ ਥਾਂ ਤੇ ਉਂਗਲ ਨਹੀਂ ਜਾਂਦੀ ਜੇ ਸਾਰੇ ਬੰਦੇ ਕਿਸਾਨ ਜੱਥੇਬੰਦੀ ਵਾਂਗੂ ਸੋਚ ਕੇ ਉਸੇ ਦਾ ਘਰ ਘੇਰ ਲੈਂਦੇ ਜਿਹੜਾ ਜ਼ਿੰਮੇਵਾਰ ਆ ਤੇ ਠੀਕਾ ਪੈ ਜਾਣੀ ਆ ਉਹਨੂੰ ਕੰਮ ਕਰਨਾ ਪਊਗਾ ਆਹੀ ਮਸਲਾ ਅਖੇ ਜਿਵੇਂ ਯੂਥ ਦੇ ਨਾਲ ਹੀ ਜੁੜਿਆ ਹੋਇਆ ਵਾ ਨਗ ਉਹ ਦੇਖ ਲੈਂਦੇ ਆ ਕਿ ਆ ਨਹੀਂ ਤਾਂ ਆ ਨਗ ਪਾਉਣ ਦੀ ਲੋੜ ਆ ਤੇਰਾ ਆ ਡਾਉਣ ਆ ਤੇਨੂੰ ਆ ਨਗ ਪਾਉਣ ਦੀ ਲੋੜ ਆ ਆ ਪਾਉਣ ਦੀ ਉਹ ਮਤਲਬ ਨਗਾ ਨਾ ਫਰਕ ਪੈਂਦਾ ਕੱਲੇ ਨਾਗ ਨਾ ਕਿਉਂ ਹਾਂ ਕੋਈ ਕਹਿੰਦਾ ਜੀ ਤਾਸ਼ ਦੇ ਕਾਰਡ ਵੇਖ ਕੇ ਦੱਸ ਪੱਤੇ ਦੇਖ ਕੇ ਦਾ ਹਾਂ ਕੋਈ ਕਹਿੰਦਾ ਮੇਰਾ ਤੋਤਾ ਦੱਸ ਕੋਈ ਕਹਿੰਦਾ ਮੇਰਾ ਆਕਟੋਪਸ ਦੱਸ ਕੋਈ ਕਹਿੰਦਾ ਕੋਈ ਦੱਸ ਹਾਂ ਕੋਈ ਕਹਿੰਦਾ ਕੁਛ ਦੱਸੂ ਹਰੇਕ ਦੁਕਾਨਦਾਰੀ ਦਾ ਲੁੱਟਣ ਦਾ ਟੰਗ ਤਰੀਕਾ ਵੱਖਰਾ ਠੀਕ ਹੈ ਨਗਾ ਵਾਲਿਆਂ ਦੀ ਸੁਣ ਲੋ ਹੁਣਗਾ ਹਾਂ ਉਹ ਨਗਾ ਵਾਲੇ ਤਾਂ ਸਾਰੇ ਆਪ ਚੀਕਾਂ ਮਾਰ ਕੇ ਜਿਹੜੇ ਨਗ ਵੇਚਦੇ ਸੀ ਜਿਨ੍ਹਾਂ ਦੀ ਦੁਕਾਨ 'ਚ ਸਭ ਤੋਂ ਵੱਧ ਨਗ ਪਏ ਸੀ ਗਜਰਾਤ 'ਚੋਂ ਛੱਡ ਕੇ ਭੱਜ ਗਏ ਕਿਉਂ ਉਹ ਕਰਜ਼ਾ ਵੱਧ ਲੈ ਲਿਆ ਚੁਕਾਇਆ ਗਿਆ ਨਹੀਂ ਨਗਾਂ ਦੀ ਵਿਕਣ ਦੀ ਗਿਣਤੀ ਘਟ ਗਈ ਮੋਦੀ ਸੀਗੇ ਸਾਰੇ ਉਹ ਜਿਹੜੇ ਭੱਜੇ ਉਹ ਨੀਰਬ ਮੋਦੀ ਤੇ ਸਾਰੇ ਸਾਰੇ ਨਗਾਂ ਵਾਲੇ ਹੀ ਸੀ ਸਭ ਪਾ ਦਿੱ ਗਏ ਜਿਉਂਨਾਂ ਨੂੰ ਪਤਾ ਹੈ ਉਹ ਤਾਂ ਕੁਆਂਟਲ ਦਾ ਨਾਗ ਵੀ ਪਾ ਸਕਦੇ ਸੀ ਆਪਦੇ ਸਰੀਰ ਤੇ ਇਹਦਾ ਨਿਗਾਜਾ ਪਾਉਂਦੇ ਤਾਂ ਯਾਰ ਜਿਹੜੇ ਨਗਾਂ ਦਾ ਵਪਾਰ ਕਰਦੇ ਉਹ ਮਕਵਾਂਟਲ ਦਾ ਰੱਖ ਲੈਂਦੇ ਉਹਨਾਂ ਦਿਨ ਕਾਤੋਂ ਚੀਕਾਂ ਪੈ ਗਈਆਂ ਫਿਰ ਪੱਜ ਕਾਤੋਂ ਗਏ ਸਾਰੇ ਉਹ ਜੋ ਚਰਚ ਮਾਰੋ ਵੀ ਨਾਗ ਵੇਚਣ ਵਾਲਿਆਂ ਦੀ ਦੁਕਾਨਾਂ ਕਿੰਨੀਆਂ ਗੇ ਰਾਤ ਚ ਬੰਦ ਹੋਈਆਂ ਕਿਉਂ ਹੋਈਆਂ ਤੁਹਾਡੇ ਕਹਿੰਦਾ ਨਾਗ ਨਾਲ ਕੋਈ ਫਰਕ ਨਹੀਂ ਮੈਂ ਉਹ ਯਾਰ ਕੋਈ ਚੀਜ਼ ਨਾਲ ਕੋਈ ਫਰਕ ਨਹੀਂ ਪੈਂਦਾ ਅਜਾ ਸਿਰਫ ਫਰਕ ਇਹਦਾ ਹੀ ਆ ਵੀ ਸਾਡੇ ਦਿਮਾਗ ਨੂੰ ਵਹਿਮ ਪਾਉਣ ਵਾਸਤੇ ਇਹ ਕਹਿੰਦੇ ਵੀ ਤੁਹਾਡੇ ਤੇ ਸੂਰਜ ਦਾ ਪ੍ਰਭਾਵ ਪੈ ਗਿਆ ਤੁਹਾਡੇ ਮੈਂ ਅਸੀਂ ਵੀ ਕਹਿੰਨੇ ਪੈਂਦਾ ਹੂੰ ਸੂਰਜ ਦਾ ਵੀ ਪੈਂਦਾ ਬ੍ਰਹਸਪਤੀ ਦਾ ਵੀ ਪੈਂਦਾ ਚੰਦਰਮਾ ਦਾ ਵੀ ਪੈਂਦਾ ਪੈਂਦਾ ਪਰ ਅਸੀਂ ਇਹ ਨਹੀਂ ਪੈਂਦੇ ਵੀ ਮਨ ਥੋੜੇ ਤੇ ਵੱਖਰਾ ਪੈਂਦਾ ਤੇ ਮੇਰੇ ਤੇ ਵੱਖਰਾ ਪੈ ਬੈਠੇ ਸੀ ਕੋਲੇ ਆ ਸਾਡੇ ਤੇ ਹੋਰ ਤੇ ਵੱਖਰਾ ਪੈਂਦਾ ਹੋਰ ਤੇ ਵੱਖਰਾ ਹੂੰ ਜੋ ਸੀ ਏਅਰ ਕਰਕੇ ਰੁਪਈਏ ਜੇਬ ਚੋਂ ਕਢਦੇ ਆ ਬਈ ਇਹਦੇ ਤੇ ਵੱਖਰਾ ਪੈਂਦਾ ਜੀ ਇਹਦੇ ਤੇ ਵੱਖਰਾ ਪੈਂਦਾ ਆ ਰੋਣਾ ਬਈ ਜੇ ਤੁੱਪ ਦੱਖਣੀ ਅਫਰੀਕਾ ਵਾਲਿਆਂ ਨੂੰ ਘੱਟ ਲੱਗਦੀ ਆ ਉਹ 50 ਡਿਗਰੀ ਤੇ ਵੀ ਕੰਮ ਕਰਦੇ ਰਹਿੰਦੇ ਆ ਉਹਨਾਂ ਦੇ ਉਥੋਂ ਬਾਤਾਵਰਨ ਨੇ ਉਹਨੂੰ ਇੰਨਾ ਕਰੜਾ ਕਰਤਾ ਵੀ ਉਹ ਤੁੱਪ ਨੂੰ ਸਹਿਣ ਯੋਗ ਸਰੀਰ ਉਹਨਾਂ ਸਾਰਿਆਂ ਦਾ ਹੀ ਹੋ ਗਿਆ ਰੰਗ ਵੀ ਉਹਦਾ ਕਾਲਾ ਹੋ ਗਿਆ ਟਿੰਗਰੇਜ਼ ਨੂੰ 50 ਡਿਗਰੀ ਚ ਕੰਮ ਕਰਨ ਲਾ ਦਿਓ ਮਰ ਜੂ ਉਹ ਕੰਮ ਨਹੀਂ ਕਰ ਸਕਦਾ ਕਿਉਂਕਿ ਉਹਦਾ ਵਾਤਾਵਰਨ ਆ ਜਿਹੜਾ ਸਾਰੇ ਅੰਗਰੇਜ਼ਾਂ ਨੂੰ ਉਹਨਾਂ ਦਾ ਰੰਗ ਵੀ ਗੋਰਾ ਉਹਨਾਂ ਤੇ ਸੂਰਜ ਦਾ ਪ੍ਰਭਾਵ ਸਾਰਿਆਂ ਤੇ ਇੱਕੋ ਜਿਹਾ ਪੈਂਦਾ ਕਿਸੇ ਤੇ ਆਇ ਨਹੀਂ ਵੀ ਥੋੜੇ ਤੇ ਬਕਰਾਂ ਪੈਂਦਾ ਮੇਰੇ ਤੇ